ਇਹੋ ਮਾਮਲਾ ਕੋਈ ਮਾਮਲਾ ਇਸ ਤਰ੍ਹਾਂ ਪਈ ਗੰਨਾ ਕਿਸਾਨਾਂ ਦੀ ਆਵਦੀਆਂ ਸਮੱਸਿਆਵਾਂ ਆ ਸਾਡਾ ਪਿਛਲਾ 224 ਤੇ 25 ਦਾ ਬਕਾਇਆ ਹਾਲ ਤੱਕ ਜਿਹੜਾ ਸਹਿਕਾਰੀ ਮਿਲਾਂ ਦਾ ਜਿਹੜਾ ਸਰਕਾਰ ਨੇ ਟੋਟਲ 401 ਰੁਪਏ ਦੇਣਾ ਆ ਉਹ ਕਰੀਬ 120 ਕਰੋੜ ਰੁਪਏ ਦੇ ਕਰੀਬ ਹੈਗਾ ਆ ਤੇ ਜਿਹੜੀਆਂ ਪ੍ਰਾਈਵੇਟ ਮਿਲਾਂ ਦਾ ਜਿਹੜਾ ਸਰਕਾਰ ਨੇ ਪ੍ਰਾਈਵੇਟ ਮਿਲਾਂ ਨੂੰ ਸਬਸਿਡੀ ਦੇਣੀ ਸੀ 61 ਰਪਏ ਦੇ ਹਿਸਾਬ ਨਾਲ ਤੇ ਕਰੀਬ 593 ਕਰੋੜ ਰੁਪਏ ਦੇ ਕਰੀਬ ਉਹ ਵੀ ਕਿਸਾਨਾਂ ਦਾ ਦੇਣਾ ਆ ਸਰਕਾਰ ਨੇ ਪੰਜਾਬ ਸਰਕਾਰ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ। ਉਹ ਗੁੱਝੀ ਵੱਡੀ ਗੱਲ ਇਹ ਹੈ ਕਿ ਜਦੋਂ ਵੀ ਕੋਈ ਵੀ ਫਸਲ ਦੀ ਬਿਜਾਈ ਹੁੰਦੀ ਆ ਚਾਹੇ ਉਹ ਕਣਕ ਆ ਝੋਨਾ ਆ ਮੱਕੀ ਆ ਕੁਝ ਵੀ ਆ ਤੇੀਆਂ ਫਸਲਾਂ ਤੇ ਸਰਕਾਰ ਐਮਐਸਪੀ ਤੈਅ ਕਰਦੀ ਆ ਬਿਜਾਈ ਤੋਂ ਪਹਿਲਾਂ ਪਰ ਗੰਨੇ ਦੀ ਫਸਲ ਇਹੋ ਜਿਹੀ ਆ ਜਦੋਂ ਪੱਕ ਕੇ ਤਿਆਰ ਹੋ ਜਾਂਦੀ ਆ ਤੇ ਉਦੋਂ ਉਹਦੇ ਰੇਟ ਦਾ ਰਲਾ ਪੈਂਦਾ ਆ ਉਦੋਂ ਉਹਦਾ ਰੇਟ ਤੈਅ ਕੀਤਾ ਜਾਂਦਾ ਆ ਧਰਨੇ ਲੱਗਦੇ ਮੁਜ਼ਾਰੇ ਕਰਦੇ ਆ ਫੇਰ ਸਰਕਾਰ ਜਾਂਦੀ ਆ ਤੇ ਫੇਰ ਉਹਦਾ ਰੇਟ ਤੈਅ ਕਰਦੀ ਆ ਪਹਿਲੀ ਗੱਲ ਤਾਂ ਸਾਡੀ ਮੰਗ ਇਹ ਹੈ ਕਿ ਜਦੋਂ ਗੰਨੇ ਦੀ ਬਿਜਾਈ ਹੋਵੇ ਉਦੋਂ ਰੇਟ ਜਿਹੜਾ ਤੈਅ ਕੀਤਾ ਜਾਵੇ ਬਾਕੀ ਫਸਲਾਂ ਨੂੰ ਤਾਂ ਜੋ ਜਿਹਨੇ ਫਸਲ ਬਿਜਾਈ ਬੀਜੇ ਜਿਹਨੇ ਫਸਲ ਨਹੀਂ ਬਿਜਾਈ ਨਾ ਬੀਜੀ ਕੋਈ ਕਿਸਾਨ ਚਿੱਪੀ ਦੇ ਵਿੱਚ ਨਾ ਫਸੇ ਇੱਕ ਤਾਂ ਸਾਡੀ ਮੰਗ ਇਹ ਹੈਗੀ ਹੈ ਦੂਜੀ ਮੰਗ ਇਹ ਹੈਗੀ ਹੈ ਕਿ ਕੇਂਦਰ ਸਰਕਾਰ ਨੇ 15 ਰੁਪਏ ਐਫ ਆਰ ਪੀ ਜਿਹੜਾ ਆ ਉਹ ਵਧਾ ਦਿੱਤਾ ਪੰਜਾਬ ਸਰਕਾਰ ਨੇ 1 ਰੁਪਇਆ ਨਹੀਂ ਵਧਾਇਆ ਪਿਛਲੇ ਸਾਲ 401 ਰੁਪਿਆ ਜਿਹੜਾ ਪੰਜਾਬ ਸਰਕਾਰ ਨੇ ਅਨਾਉਂਸ ਕੀਤਾ ਸੀਗਾ ਕਿ 401 ਰੁਪਿਆ ਦੇਵਾਂਗੇ ਤੇ ਉਹ ਇਸ ਸਾਲ ਦਾ ਜਿਹੜਾ 1 ਰੁਪਈਆ ਮਨੇ ਵਧਾਇਆ ਸਾਡੀ ਕੋਸਟ ਆਫ ਪ੍ਰੋਡਕਸ਼ਨ ਜਿਹੜੀ ਹੈ 470 ਰੁਪਏ ਆ ਲਾਗਤ ਮੁੱਲ ਅਸੀਂ ਸਰਕਾਰ ਦੇ ਮਾਰਾਂ ਦੇ ਨਾਲ ਪਿਛਲੇ ਸਮਿਆਂ ਦੇ ਇੱਕ ਵਾਰ ਕੇ ਮੀਟਿੰਗਾਂ ਵੀ ਕੀਤੀਆਂ ਉਹਨਾਂ ਨੂੰ ਦੱਸਿਆ ਵੀ ਉਹਨਾਂ ਨੂੰ ਸਮਝਾਇਆ ਵੀ ਉਹਨਾਂ ਨੂੰ ਪਤਾ ਵੀ ਹੈ ਪਰ ਸਾਡੀ ਲਾਗਤ ਮੁੱਲ ਹੋਣ ਦੇ ਬਾਵਜੂਦ ਵੀ ਸਾਨੂੰ ਰੇਟ ਘਟਾ ਦਿੱਤਾ ਜਾਂਦਾ ਸੋ ਸਾਡੀ ਇਸ ਵਾਰ ਦੀ ਮੰਗ ਹੈਗੀ ਹੈ ਕਿ ਅਸੀਂ 500 ਰੁਪਿਆ ਜਿਹੜਾ ਗੰਨੇ ਦਾ ਰੇਟ ਜਿਹੜਾ ਉਹ ਲੈਣਾ ਆ ਉਹਦਾ ਨੋਟੀਫਿਕੇਸ਼ਨ ਜਾਰੀ ਕੀਤਾ ਜਾਦੀ। ਔਰ ਤੀਸਰੀ ਵੱਡੀ ਗੱਲ ਇਹ ਹੈਗੀ ਆ ਕਿ ਜਿਹੜਾ ਮਿੱਲਾ ਚੱਲਣ ਦਾ ਨੋਟੀਫਿਕੇਸ਼ਨ ਅਜੇ ਤੱਕ ਜਾਰੀ ਨਹੀਂ ਕੀਤਾ। ਇਹਨਾਂ ਨੇ ਉਹਦਾ ਨੋਟੀਫਿਕੇਸ਼ਨ ਨਹੀਂ ਜਾਰੀ ਕੀਤਾ। ਕੇਐਨ 슈ਗਰ ਕੇਨ ਕੰਟਰੋਲ ਬੋਰਡ ਇੱਕ ਬੋਰਡ ਬਣਾ ਹੁੰਦਾ ਸਰਕਾਰ ਵੱਲੋਂ ਉਹ ਅਪ੍ਰੈਲ ਦੇ ਵਿੱਚ ਉਹਦੀ ਮਿਆਦ ਪੁੱਗ ਚੁੱਕੀ ਆ ਖਤਮ ਹੋ ਚੁੱਕਾ ਆ ਉਹਦਾ ਗਠਨ ਨਹੀਂ ਕੀਤਾ ਜਿੰਨਾ ਚਿਰ ਉਹਦਾ ਗਠਨ ਨਹੀਂ ਹੁੰਦਾ ਉਹਨਾਂ ਚਿਰ ਜਿਹੜੀ ਆ ਉਹ 슈ਗਰ ਕਨ ਕੰਟਰੋਲ ਬੋਰਡ ਦੀ ਮੀਟਿੰਗ ਨਹੀਂ ਹੁੰਦੀ ਤੇ ਸਰਕਾਰ ਕੋਈ ਭਾਅ ਨਿਸ਼ਚਿਤ ਨਹੀਂ ਕਰ ਸਕਦੀ। ਸੋ ਇਹ ਕਈ ਵੱਡੀ ਨਲਾਈਕੀਆਂ ਮੈਕਨਾਂ ਪੰਜਾਬ ਸਰਕਾਰ ਦੀ ਪਹਿਲਾ ਤਾਂ ਉਹ ਮੋਰਡ ਦਾ ਕੰਮ ਕਰੇ ਦੂਜੀ ਗੱਲ ਪਿਛਲੇ ਸਾਲ ਦਾ ਜੇ 24 25 ਦੀ ਗੱਲ ਕਰੀਏ ਸਾਡੇ ਕੋਲ ਨੋਟੀਫਿਕੇਸ਼ਨ ਦੀਆਂ ਕਾਪੀਆਂ ਹੈਗੀਆਂ 6 ਤਰੀਕ ਨੂੰ ਸੁਪਰ ਗ੍ਰੇਨ ਕੰਟਰੋਲ ਬੋਰਡ ਦੀ ਮੀਟਿੰਗ ਵੀ ਹੋਈ ਸੀ ਤੇ ਜਿਹੜਾ ਮਿਲਾ ਚਲੰਦੀ ਤਰੀਕ ਵੀ ਤੈਅ ਕਰ ਦਿੱਤੀ ਸੀ ਕਿ 25 ਤਰੀਕ ਨੂੰ ਮਿਲਾ ਚੱਲਣਗੀਆਂ 11ਵੇਂ ਮਹੀਨੇ ਨੂੰ ਸੋ ਅੱਜ ਦੇਖੋ 7 ਤਰੀਕ ਹੋ ਗਈ ਹੈ ਮਿਲਣਾ ਕਦੋਂ ਚਲਣੀ ਆ ਪਾ ਕਦੋਂ ਮਿਚਤ ਹੋਣਾ ਨੋਟੀਫਿਕੇਸ਼ਨ ਕਦੋਂ ਹੋਣਾ ਸੁਪਰ ਕੈਮ ਕੰਟਰੋਲ ਬੋਰਡ ਦੀ ਮੀਟਿੰਗ ਕਦੋਂ ਹੋਣੀ ਆ ਸਾਰੇ ਕੋ ਪੈਂਡਿੰਗ ਪਿਆ ਸਰਕਾਰ ਤੇ ਰੁਝੀ ਹੋਈ ਹੈ ਜਿੰਨੀ ਜੁ ਉਹਨਾਂ ਦੇ ਵਿੱਚ ਜੋਰ ਤਾਂ ਸਾਰਾ ਉਧਰ ਲੱਗਾ ਹੋਇਆ ਤੇ ਜਿਹੜਾ ਡਾਇਵਰਸੀਫਿਕੇਸ਼ਨ ਵਾਲੇ ਕਿਸਾਨ ਆ ਇੱਕ ਵਾਰੀ ਇਹ ਕਹਿੰਦੇ ਝੋਨਾ ਨਾ ਲਾਓ ਨਾਲ ਨੂੰ ਅਗ ਲੱਗਦੀ ਧੂਆ ਹੁੰਦਾ ਜੇ ਕਿਸਾਨ ਗੰਨਾ ਬੀਜਦਾ ਆ ਉਹਨੂੰ ਉਹਦੀ ਪੇਮੈਂਟ ਨਹੀਂ ਮਿਲਦੀ ਦੋ ਦੋ ਸਾਲਾਂ ਦੀ ਆ 27 ਕਰੋੜ ਰੁਪਈਆ ਹਾਲੇ ਤਿੰਨ ਸਾਲਾਂ ਦਾ ਪਿਆਜ਼ ਹੀ ਫਗਵਾਣੇ ਮਿਲਦਾ ਉਹ ਨਹੀਂ ਦਿੱਤਾ ਸੋ ਕਹਿਣ ਤੋਂ ਭਾਵ ਹੈਗਾ ਨਾ ਰੇ ਨਿਸ਼ਚਿਤ ਕਰਨ ਨਾ ਮਿਲਾਂ ਚਲਾਉਣ ਦੀ ਤਰੀਕ ਜਿਹੜੀ ਨਿਸ਼ਚਿਤ ਕਰਨ ਨਾ ਜਿਹੜਾ ਜਿੰਮੇ ਦਾ ਪੂਰਾ ਭਾ ਦੇਣ ਸੋ ਕਹਿਣ ਤੋਂ ਭਾਵ ਹੈਗਾ ਇੱਕ ਸਾਡੀ ਵੱਡੀ ਤੇ ਇਹ ਮੰਗ ਹੋ ਰਿਆ ਉਹਦੇ ਵਿੱਚ ਇਹ ਹੈਗਾ ਕਿ ਅਸੀਂ ਇੱਕ ਕਾਊਂਟਰ ਤੇ ਇੱਕ ਪੇਮੈਂਟ ਲੈਣੀ ਆ ਜਿੱਦਾਂ ਸਹਿਕਾਰੀ ਮਿਲਾਂ ਨੂੰ 401 ਰੁਪਏ ਪਿਛਲੀ ਵਾਰੀ ਸਰਕਾਰ ਨੇ ਇੱਕ ਕਾਊਂਟਰ ਤੇ ਇੱਕ ਪੇਮੈਂਟ ਦਿੱਤੀ ਸੀ ਇਕੱਠਾ ਕਰਕੇ ਦਿੱਤਾ ਪਰ ਜਿਹੜੀਆਂ ਪ੍ਰਾਈਵੇਟ ਮਿਲਾਂ ਦਾ ਤੇ ਸਰਕਾਰ ਦਾ ਫਰਕ ਹੈ ਆ ਉਹ ਆਪਣਾ ਫਰਕ ਆਫਸਰ ਵਿੱਚ ਕੱਢਣ ਜਿਹੜੀ ਸਬਸਿਡੀ ਦੇਣੀ ਹੈ ਉਹ ਪ੍ਰਾਈਵੇਟ ਮਿੱਲਾਂ ਨੂੰ ਦੇਣ ਮਿੱਲਾਂ ਦੇ ਕਾਊਂਟਰ ਤੋਂ ਜਿਹੜੀ ਸਾਨੂੰ ਪੇਮੈਂਟ ਜਿਹੜੀ ਹੈ ਪੂਰੀ ਜਿਹੜੀ ਹੈ ਮਿਲੇ ਇਹ ਸਾਡੀਆਂ ਜਿਵੇਂ ਮੰਗਾ ਆ ਸੋ ਅੱਜ ਮਾਝੇ ਪਿਆਂ ਤੇ ਦੁਆਬੇ ਦੀਆਂ ਕਿਸਾਨ ਜਥੇਬੰਦੀਆਂ ਨੇ ਕੱਲ ਆ ਜਲੰਧਰ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਔਰ ਇਹ ਫੈਸਲਾ ਕੀਤਾ ਸੀ ਕਿ ਅੱਜ ਜਿਹੜੇ ਬਹੁਤ ਸਾਰੇ ਜ਼ਿਲ੍ਹੇ ਆ ਜਿਹੜੇ ਗੰਨੇ ਨਾਲ ਸੰਬੰਧਤ ਆ ਗੰਨੇ ਦੀਆਂ ਵੇਲਟ ਆ ਉਹਨਾਂ ਦੇ ਵਿੱਚ ਜਾ ਕੇ ਸੰਬੰਧਤ ਡੀਸੀ ਸਹਿਬਾਨਾਂ ਨੂੰ ਮੰਗ ਪੱਤਰ ਦਵਾਂਗੇ ਅਸੀਂ ਤੇ ਨਾਲ ਆਪਦੇ ਅੱਜ ਐਸਐਸਪੀ ਨੂੰ ਵੀ ਮੰਗ ਪੱਤਰ ਦੇਣਾ ਮੁੜ ਕੇ ਗੱਲ ਇਹ ਹੋ ਜਾਂਦੀ ਹੈ ਜਦੋਂ ਫਿਰ ਅਸੀਂ ਧਰਨਾ ਲਾਉਣ ਦੀ ਗੱਲ ਕਰਦੇ ਮਹੀਨਾ ਮਹੀਨਾ ਪਹਿਲਾਂ ਲੈ ਕੇ ਅਸੀਂ ਮੰਗਾ ਲੈ ਕੇ ਤੁਰੇ ਫਿਰਦੇ ਕੋਈ ਮੀਟਿੰਗ ਵੀ ਕਰਾਉਂਦਾ ਤੇ ਜਦੋਂ ਧਰਨੇ ਦੀ ਗੱਲ ਆਉਂਦੀ ਹੈ ਤੇ ਫਿਰ ਉਹਨੂੰ ਲਾਣਾ ਆਰਡਰ ਦੀ ਗੱਲ ਕਰਦੇ ਆ ਤੇ ਲੋਕਾਂ ਨੂੰ ਪਰੇਸ਼ਾਨੀ ਦੀ ਗੱਲ ਕਰਦੇ ਆ ਅਸੀਂ ਅੱਜ ਹੀ ਉਹਨਾਂ ਨੂੰ ਅਗਾਂਹ ਕਰਾਉਣਾ ਚਾਹੁੰਦੇ ਕਿ ਸਾਡੇ ਮਸਲੇ ਦਾ ਹੱਲ ਕਰਾਓ ਨਹੀਂ ਤੇ ਅਸੀਂ ਜਿਹੜੇ ਹੁਣ ਵਾਲੇ ਦਿੱਤੇ ਹੋਏ ਪ੍ਰੋਗਰਾਮ ਆ ਸਾਡੇ ਹੁਣ ਇਹਨਾਂ ਜਥੇਬੰਦੀਆਂ ਵੱਲੋਂ 17 ਤਰੀਕ ਨੂੰ ਜੇ ਇਹ 15 ਤੱਕ ਕੋਈ ਹੱਲ ਹੋ ਜਾਂਦਾ ਤੇ ਠੀਕ ਆ ਨਹੀਂ ਤਾਂ 17 ਤਰੀਕ ਨੂੰ 17 ਨਵੰਬਰ ਨੂੰ ਜਿਹੜੇ ਗੰਨਾ ਖੇਤਰ ਦੇ ਜਿੰਨੇ ਵੀ ਇਲਾਕੇ ਆ ਮਾਝੇ ਤੇ ਦੁਆਬੇ ਦੇ ਜਿੰਨੇ ਵੀ ਜ਼ਿਲ੍ਹੇ ਆ ਉਹਨਾਂ ਦੇ ਡੀਸੀ ਦਫ਼ਤਰਾਂ ਦੇ ਮੋਰਾਂ 11 ਤੋਂ 2 ਵਜੇ ਤੱਕ ਜਿਹੜੇ ਰੋਸ ਪ੍ਰਦਰਸ਼ਨ ਕਰਾਂਗੇ ਅਗਰ ਸਰਕਾਰ ਫੇਰ ਵੀ ਨਾ ਜਾਗੀ ਅਗਰ ਸਾਡੇ ਪ੍ਰਸ਼ਾਸਨ ਦੇ ਉੱਤੇ ਸਾਡੀ ਕੋਈ ਮੀਟਿੰਗ ਨਾ ਕਰਾਈ ਸਾਡੇ ਮਸਲੇ ਨਾ ਹੱਲ ਹੋਏ ਫਿਰ ਅਸੀਂ 21 ਤਰੀਕ ਨੂੰ ਜਿਹੜੇ ਆ ਨੈਸ਼ਨਲ ਹਾਈਵੇ ਤੇ ਰੇਲਵੇ ਟਰੈਕ ਜਿਹੜੇ ਆ ਜਮ ਕਰਾਂਗੇ ਜੇ ਦੀ ਸਾਰੀ ਜ਼ਿੰਮੇਵਾਰੀ ਜਿਹੜੀ ਆ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਦੀ ਹੋਊਗੀ